ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਮੰਨਣ, ਤਹਿਸੀਲ ਝਬਾਲ ਲੱਗਦੀ ਆ ਦੋਸਤੋ ਇਸ ਪਿੰਡ ਨੂੰ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁਖਦੇਵ ਸਿੰਘ ਕੋਲ ਪਹੁੰਚੇ ਹਾਂ ਦੋਸਤੋ। ਇਸ ਘਰੋਂ ਇੱਕ ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀਗੀ, ਉਸ ਵੀਡੀਓ ਦੇ ਵਿੱਚ ਵੀ ਤੁਹਾਨੂੰ ਕੋਈ ਪੰਜ ਚਾਰ ਨਗ ਦਿਖਾਏ ਸੀਗੇ ਤੇ ਅੱਜ ਇਸ ਕਵਰੇਜ ਵਿੱਚ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਇੱਕ ਗਾਂ ਦੋਸਤੋ ਬਿਲਕੁਲ ਤੀਜਾ ਸੂਆ ਅੱਗੇ ਸੂਣੀ ਹੈ ਤੇ ਇੱਕ ਬਿਲਕੁਲ ਸੋਇਆ ਸੋਇਆ ਪਸ਼ੂ ਤੁਹਾਨੂੰ ਮਿਲ ਜੂਗਾ। ਦੋ ਵਹਿੜਾਂ ਨੇ, ਦੋ ਵਹਿੜਾਂ ਦੀ ਡਿਟੇਲ ਆਪਾਂ ਵੀਰ ਸੁਖਦੇਵ ਤੋਂ ਲੈ ਲਾਂਗੇ। ਅੱਜ ਦੋਸਤੋ ਦੋ ਪਸ਼ੂ ਤੁਹਾਨੂੰ ਦਿਖਾ ਦਿੰਦੇ ਆ, ਸੋ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਰੇ ਜਿਹੜੇ ਸੰਧੂ ਚੈਨਲ ਨੂੰ ਵੇਖ ਰਹੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਦਿਲੋਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ ਵੀਰ ਸੁਖਦੇਵ, ਆਪਾਂ ਕਾਫੀ ਟਾਈਮ ਪਹਿਲਾਂ ਇੱਕ ਵੀਡੀਓ ਪਾਈ ਸੀ, ਮੈਨੂੰ ਤਾਂ ਵੀ ਦੋ ਚਾਰ ਮਹੀਨੇ ਹੋ ਗਏ ਹੋਣੇ, ਤੇ ਉਹਦੇ ਵਿੱਚ ਵੀ ਪਸ਼ੂ ਤੁਸੀਂ ਵਿਖਾਏ ਸੀ ਤੇ ਵੈਸੇ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆਪਣੇ ਕੋਲ?
ਹਾਂਜੀ ਸਰ। ਹਾਂਜੀ, ਆਉਂਦੇ ਹੀ ਰਹਿੰਦੇ ਆ, ਕਿਤੇ ਕਿਤੇ ਇੱਕ ਅੱਧਾ ਲਿਆਈਦਾ, ਸ਼ੌਂਕੀਆ ਤੌਰ ਤੇ ਇੱਕ ਅੱਧਾ ਲਿਆਈਦਾ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਲਿਆਈਦਾ ਸਾਫ ਸੁਥਰਾ ਵਾ। ਹਾਂਜੀ ਹਾਂਜੀ ਹਾਂਜੀ
ਚਲੋ ਚੰਗੀ ਗੱਲ ਜੀ, ਸਾਫ ਸੁਥਰੇ ਪਸ਼ੂ ਦਾ ਹੀ ਮੁੱਲ ਆ। ਅੱਗੇ ਕੋਈ ਸੱਜਣ ਆਪਣੇ ਕਾਫੀ ਵੀਰ ਚੰਗਾ ਪਸ਼ੂ ਖਰੀਦਣਾ ਚਾਹੁੰਦੇ ਆ।
ਹਾਂਜੀ ਹਾਂਜੀ, ਸ਼ੌਕੀਨ ਡੰਗਰ ਦਾ ਹੀ ਸ਼ੌਂਕੀ ਆਪਾਂ ਵੀ।
ਕੱਲ ਆਪਣੀ ਗੱਲ ਹੋਈ ਸੀ, ਤੁਸੀਂ ਦੱਸਿਆ ਸੀ ਵਹਿੜਾਂ ਆਪਣੇ ਕੋਲ ਹੈਗੀਆਂ ਸੀ ਦੋ ਚਾਰ ਹੋਰ।
ਹਾਂਜੀ ਹਾਂਜੀ, ਕੱਲ ਦੋ ਫਿਰ ਲੈ ਗਏ ਡੀਕ ਡਾ ਕੇ, ਤੁਹਾਨੂੰ ਤੁਹਾਡਾ ਟਾਈਮ ਨਹੀਂ ਲੱਗਾ ਫਿਰ।
ਹਾਂ, ਤੇ ਹੁਣ ਫਿਲਹਾਲ ਦੋ ਵਹਿੜਾਂ ਵਿਕਾਊ ਆ, ਇੱਕ ਇੱਕ ਵਹਿੜ ਸੂਣ ਵਾਲੀ ਤੇ ਇੱਕ ਸੂਈ ਆਪਣੇ ਕੋਲ।
ਹਾਂਜੀ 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 ਹਾਂਜੀ, ਇੱਕ ਨੇ ਤੀਜੇ ਸੂਣਾ ਜੇ, ਇੱਕ ਦੂਜੇ ਸੂਈ ਆ।
ਠੀਕ ਆ, ਹਾਂ ਠੀਕ ਹੈ ਜੀ।
ਹਾਂਜੀ
ਤੇ ਅੱਛਾ ਵੀਰ ਸੁਖਦੇਵ, ਪਹਿਲੇ ਨੰਬਰ ਤੋਂ ਇੱਧਰੋਂ ਹੀ ਸਟਾਰਟ ਕਰ ਲਈਏ, ਚਾਹੇ ਗੱਭਣ ਤੋਂ ਕਰ ਲਈਏ, ਚਾਹੇ ਸੂਈ ਸਵਾਈ ਦਿਖਾ ਦਈਏ, ਤੇ ਮਾੜੀ ਜੀ ਦੇ ਦਈਏ ਡਿਟੇਲ ਆਪਾਂ ਵੀ ਇਹ ਸੂਆ ਕਿੰਨਵਾਂ ਸੂਈ ਆ?
ਹਾਂਜੀ, ਇਹ ਜੀ ਇਹ ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ।
ਹਾਂਜੀ, ਇਹਨੂੰ ਛੇਵਾਂ ਦਿਨ ਜੱਜ।
ਅੱਜ ਦਿਨ ਕਿੰਨੇ ਕੁ ਹੋ ਗਏ ਆ? ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਛੇਵਾਂ ਦਿਨ ਅੱਜ ਸੂਈ ਨੂੰ ਆ, ਇੱਕ ਹਫਤਾ ਛੇ ਦਿਨ ਤੁਸੀਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਤੇ ਦੂਜਾ ਸੂਆ, ਦੁੱਧ ਹੁਣ ਕਿੰਨਾ ਕੁ ਰੈਡੀ ਹੋ ਗਿਆ ਤਿਆਰ ਥੱਲੇ?
ਦੁੱਧ ਇਸ ਵੇਲੇ ਪੰਦਰਾਂ ਕਿਲੋ ਲਾਓ ਤੁਸੀਂ, ਚੌਦਾਂ ਦੀ ਆਪਾਂ ਗਰੰਟੀ ਦੇ ਦਾਂਗੇ।
ਠੀਕ ਹੈ ਜੀ, ਹੋਵੇ ਨਾ ਹੋਵੇ ਤੇ ਪੰਦਰਾਂ ਪਰ ਚੌਦਾਂ ਕਿਲੋ ਮੰਨ ਕੇ ਕੋਈ ਲੈ ਜੇ।
ਹਾਂਜੀ ਹਾਂਜੀ ਹਾਂਜੀ, ਛਿਆਂ ਦਿਨਾਂ ਦੀ ਥੱਲੇ ਇੰਨਾ ਦੁੱਧ ਹੈ ਜੇ, ਦੁੱਧ ਤੁਹਾਨੂੰ ਪਤਾ ਹੈ ਠੰਡ ਠੁੰਡ ਬੜੀ ਹੈ।
ਚੜੂਗੀ ਹਜੇ, ਇਹ ਸਟਾਰਟਿੰਗ ਹੀ ਆ।
ਹਾਂਜੀ ਹਾਂਜੀ,
ਠੀਕ ਆ ਜੀ। ਅੱਛਾ ਵੀਰ ਸੁਖਦੇਵ, ਥੋੜਾ ਬੈਕ ਸਾਈਡ ਨੂੰ ਇੱਕ ਵਾਰੀ ਦਿਖਾ ਦਈਏ ਤੋਰ ਕੇ। ਦੋਸਤੋ ਕੱਦ ਕੁੱਦ ਚੰਗੇ ਆ, ਵਹਿੜਾਂ ਦੋਵੇਂ ਦਿਖਾਵਾਂਗੇ ਤੁਹਾਨੂੰ। ਆਹ ਵੱਡੇ ਕੱਦ ਦੇ ਵਿੱਚ ਆ ਇੱਕ, ਜਿਹੜੀ ਸੈਕਿੰਡ ਦੂਜੇ ਨੰਬਰ ਤੇ ਗੱਭਣ ਦਿਖਾਵਾਂਗੇ, ਉਹ ਕੋਈ ਵੀਰ ਮੀਡੀਅਮ ਮੰਨ ਕੇ ਵੀ ਸੌਦਾ ਕਰ ਲੇ। ਸੋ ਇਹ ਫੁੱਲ ਵੱਡੀ ਹਾਈਟ ਆ, ਨਾਰਮਲ ਆਪਾਂ ਜਿਹੜੀ ਦੋਸਤੋ ਵਹਿੜ ਦੇਖਦੇ ਹਾਂ, ਜਿਵੇਂ ਫਾਰਮ ਵਾਲੀਆਂ ਵੱਛੀਆਂ ਦੇਖਦੇ ਹਾਂ। ਠੀਕ ਆ ਜੀ, ਵੱਡੇ ਕੱਦ ਕਾਠ ਦੇ ਵਿੱਚ ਆ, ਆਰਡਰ ਦੀ ਕੁਆਲਿਟੀ ਕਾਫੀ ਸੋਹਣੀ ਆ, ਸੋਹਣੇ ਆਰਡਰ ਦੇ ਵਿੱਚ ਆ। ਤੇ ਹਾਂਜੀ ਐ ਨੂੰ ਲੈ ਗਈ ਜੀ। ਸੋ ਵੈਸੇ ਦੁੱਧ ਜਿਹੜਾ ਦੋਸਤੋ ਪੰਦਰਾਂ ਕੁ ਲੀਟਰ ਮਿਲਕ ਕਪੈਸਿਟੀ ਅੱਜ ਕੋਈ ਛੇਆਂ ਸੱਤਾਂ ਦਿਨਾਂ ਦੇ ਦੌਰਾਨ, ਪਰ ਚੌਦਾਂ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਠੀਕ ਹੈ ਜੀ। ਸੋ ਚੌਦਾਂ ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਬਾਕੀ ਆਰਡਰ ਕੁਆਲਿਟੀ ਸੋਹਣੀ ਆ, ਥਣ ਪੂਰਾ ਮੁੱਠੀ, ਹੱਥੀ ਚਵਾਈ ਵਾਲਾ ਥਣ ਆ। ਲਓ ਜਵਾਬ ਪਸਮਾ ਦੀ ਚੰਗੀ ਵੀਰ।
ਇਹ ਓਕੇ, ਮੈਂ ਨਾ ਵੀ ਸੌ ਚ ਸੌ ਹੀ ਆ ਜੀ।
ਅੱਛਾ ਅੱਛਾ,
ਹਾਂਜੀ, ਥਣ ਪਸਮਾਨ ਦੀ ਪੂਰੀ ਫੁੱਲ ਗਰੰਟੀ ਹੋਊਗੀ ਆਪਣੀ। ਸਲੱਗ ਬੜੀ ਆ, ਵੇਖੋ ਜੀ, ਭਾਵੇਂ ਜਿੱਥੇ ਮਰਜੀ, ਇਹ ਨਹੀਂ ਵੀ
ਠੀਕ ਆ ਜੀ। ਠੰਡੀ ਠੁੰਡੀ ਧੀਰੀ ਕਾਫੀ ਆ। ਲਓ ਜੀ। ਸੋ ਦੋਸਤੋ ਸੀਲ ਸਲੱਗ ਵੀ ਪੂਰੀ ਆ ਤੇ ਦੁੱਧ ਵੀ ਚੌਦਾਂ ਕਿਲੋ ਆ। ਬਾਕੀ ਸਟਾਰਟਿੰਗ ਚੰਗੀ ਆਪਾਂ ਕਹਿ ਸਕਦੇ ਆ ਵੀ ਚਲੋ ਜਿੱਦਾਂ ਕਿ ਛੇ ਸੱਤਾਂ ਸੱਤਾਂ ਕੁ ਦਿਨਾਂ ਦੀ ਸੂਈ ਆ, ਸ਼ੁਰੂਆਤ ਦੇ ਵਿੱਚ ਦੁੱਧ ਚੰਗਾ ਕੱਢਣਾ ਸ਼ੁਰੂ ਕੀਤਾ। ਬਾਕੀ ਉਮੀਦ ਚੰਗੀ ਆ, ਚੰਗੀ ਸੇਵਾ ਕੋਈ ਵੀਰ ਕਰ ਲੂਗਾ, ਦੁੱਧ ਵਧਾ ਵੀ ਸਕਦੇ ਹੋ ਤੁਸੀਂ। ਬਾਕੀ ਆਹ ਦੇਖੋ ਜੀ ਥਣ ਥੁਣ ਦੀ ਸ਼ੇਪ। ਲਾ ਦਿਓ ਬੱਚਾ, ਦੋ ਦੋ ਚਾਰ ਚਾਰ ਧਾਰਾਂ ਮਾਰ ਹੀ ਦਿੰਦੇ ਆ ਜੀ ਕੋਈ ਨਾ।
ਲਿਆ ਪੁੱਤ, ਭਾਂਡਾ ਲਿਆ ਫੜ ਕੇ, ਥੱਲੇ ਨਾ ਹੀ ਡੁੱਲ ਗਈ, ਇੱਥੇ ਕੁੱਤੇ ਨੂੰ ਪਾ ਦਾਂਗੇ।
ਬਿਲਕੁਲ। ਸੋ ਦੋਸਤੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਜ਼ਰੂਰ ਵੀਰਾਂ ਦਾ ਵੀ ਕਰਵਾ ਦਿੰਦੇ ਆ। ਸੋ ਬਹੁਤੇ ਵੀਰਾਂ ਦਾ ਜਿਹੜਾ ਦੋਸਤੋ ਡਿਸੀਜਨ ਆਨਲਾਈਨ ਸੌਦੇ ਦਾ ਵੀ ਹੁੰਦਾ ਹੈ ਤੇ ਬਾਕੀ ਆਪਾਂ ਹਮੇਸ਼ਾ ਕਹਿੰਦੇ ਆ ਵੀ ਇੱਥੇ ਆਣ ਕੇ ਆਪਣੀ ਚਵਾਈ ਕਰਕੇ ਪਸ਼ੂ ਖਰੀਦੋ, ਠੀਕ ਆ।
ਉਹ ਉੱਥੇ ਰੱਸੀ ਵੀ ਲੈ ਪੁੱਤ, ਪਾ ਦਈਏ, ਪਾਉਣ ਦੀ ਲੋੜ ਵੀ ਨਹੀਂ ਪੈਂਦੀ ਨਹੀਂ। ਅੰਦਰੋਂ ਲੈ ਫੜ। ਠੀਕ ਹੈ ਜੀ,
ਹਾਂਜੀ ਹਾਂਜੀ ਬਿਲਕੁਲ ਠੀਕ ਹੈ ਜੀ, ਠੀਕ ਆ ਠੀਕ ਆ।
ਅਗਲੇ ਵੇਖ ਲਓ ਤੁਸੀਂ ਵੇਖਣੀ ਤੇ
ਆਹ ਲੈ
ਨਾ ਭੂਰ ਤੇ ਨਾ ਕੁਛ, ਨਾ ਐ ਧਾਰ ਆਉਂਦੀ।
ਓਕੇ ਜੀ, ਬਸ ਠੀਕ ਆ।
ਆਲੇ ਪੁੱਤ ਫੜੋ ਜੀ ਦੁੱਧ,
ਲਓ ਦੋਸਤੋ ਚਵਾਈ ਇੱਕ ਨੰਬਰ ਆ। ਸੋ ਕੋਈ ਵੀ ਆਪਦੀ ਦੋ ਡੰਗ ਚੋਲੇ, ਚਾਰ ਟਾਈਮ ਚੋਲੇ, ਉਹ ਤੁਹਾਡੀ ਰਿਸਪੌਂਸਿਬਿਲਟੀ ਆ।
ਦੁੱਧ ਵੀਹ ਕਿਲੋ ਕਰ ਜੂਗੀ।
ਹਾਂ, ਦੁੱਧ ਚਵਾਉਣਾ ਚਾਹੀਦਾ ਜਿੱਡੀ ਬੈੜ ਕੱਦ ਕਾਠ।
ਹਾਂ, ਵੀਹ ਕਿਲੋ ਦੁੱਧ ਕਰ ਜੂਗੀ।
ਤੇ ਅੱਛਾ ਵੀਰ ਸੁਖਦੇਵ, ਕੀ ਡਿਮਾਂਡ ਕਰਦੇ ਆਂ ਦੀ?
ਇਹਦਾ ਜੀ ਮੁੱਲ ਪੈਂਹਠ ਜੀ।
ਆਹ ਤੇ ਲੈਣ ਦੇਣ ਦੀ ਕਿਹੜੀ ਗੱਲ ਆ?
ਹਾਂਜੀ, ਸੱਠ ਹਜ਼ਾਰ ਰੁਪਏ ਤੋਂ ਦੋ ਸੌ ਛੋਟ ਕਰਾਂਗੇ।
ਸੱਠ ਚੋਂ ਵੀ ਲਾਤੀ ਬ੍ਰੇਕ, ਠੀਕ ਆ।
ਹਾਂਜੀ ਬਿਲਕੁਲ। ਹਾਂ,
ਲਓ ਦੋਸਤੋ ਸੱਠ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਮਾਨਤਾਨ ਹੋਊਗਾ ਕਿਸੇ ਵੀਰ ਆਏ ਦਾ, ਖਰੀਦਦਾਰ ਆਏ ਦਾ, ਠੀਕ ਆ ਜੀ। ਤੇ ਡਿਮਾਂਡ ਵੈਸੇ ਪੈਂਹਠ ਹਜ਼ਾਰ ਆ। ਸੋ ਵੱਡੀ ਬੈੜ ਆ, ਬਾਕੀ ਕੋਈ ਆਪਦਾ ਵੀਰ ਚੋ ਕੇ ਪਸਮਾ ਕੇ ਤਸੱਲੀ ਕਰ ਲੈ। ਥਣ ਥੁਣ ਪੂਰਾ ਮੁੱਠੀ ਥਾਣਾ, ਜਿਹੋ ਜਿਹੀ ਚੀਜ਼ ਵਿਖਾਈ ਹੈ ਦੋਸਤੋ ਉਹੋ ਜਿਹੀ ਨਿਕਲੂਗੀ, ਠੀਕ ਆ।
ਲੈ ਤੁਹਾਨੂੰ ਬਾਅਦ ਚ
ਅਗਲੀ ਵੀਰ ਸੁਖਦੇਵ ਆਪਣੇ ਕੋਲ ਦੂਜੇ ਨੰਬਰ ਤੇ ਜਿਹੜੀ ਆ ਬੈੜ ਆ, ਇਹ ਗੱਭਣ ਤੇ ਤੀਜਾ ਲੈ ਜੂ ਦਿਨ ਹਜੇ
ਹਾਂਜੀ ਹਾਂਜੀ, ਇਹਨੇ ਤੀਜੇ ਸੂਏ ਸੂਣਾ ਜੀ। ਹਾਂਜੀ, ਦਿਨ ਇਹ ਖੜ ਸਕਦੀ ਹੈ ਜੇ ਪੰਜ ਸੱਤ ਦਿਨ ਲੈ ਜਾਊ।
ਪੰਜ ਸੱਤ ਕੁ ਦਿਨ ਲੈ ਜੂਗੀ, ਠੀਕ ਆ।
ਹਾਂਜੀ,
ਸੋ ਦੋਸਤੋ ਪੰਜ ਸੱਤ ਕੁ ਦਿਨ ਹਜੇ ਸਮਾਂ ਲੈਂਦੀ ਹੈ ਇਹ ਬੈੜ। ਸੂਆ ਕੋਈ ਵੀਰ ਤੀਜਾ ਮੰਨ ਕੇ ਸੌਦਾ ਕਰ ਸਕਦਾ। ਬਾਕੀ ਥਣ ਥੁਣ ਇਹਦਾ ਵੀ ਪੂਰਾ ਰੁਗ ਰੁਗ ਥਾਣਾ, ਮੁੱਠੀ ਥਾਣਾ। ਸੋ ਹੱਥੀ ਚਵਾਈ ਦਾ ਥਣ ਜਿਹੜਾ ਦੋਸਤੋ ਦੱਸਣਾ ਮੇਰਾ ਫਰਜ਼ ਬਣਦਾ, ਬਾਕੀ ਕਿਉਂਕਿ ਛੋਟੇ ਥਣ ਹੋਣ ਤੇ ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦੱਸ ਦਈਦਾ। ਸੋ ਥਣ ਹੱਥੀ ਚਵਾਈ ਵਾਲਾ ਕੋਈ ਵੀਰ ਆਊਗਾ, ਨਰਖ ਪਰਖ ਕਰੂਗਾ ਤੇ ਆਪਦੀ ਤਸੱਲੀ ਦੌਰਾਨ ਤੁਹਾਨੂੰ ਪਤਾ ਲੱਗ ਜੂਗਾ, ਠੀਕ ਆ।
ਇਹ ਜੀ ਆਪਾਂ ਦੋ ਸੂਏ ਚੋਏ ਦੇ ਸੰਧੂ ਸਾਹਿਬ।
ਇਹ ਆਪਣੇ ਘਰੇਲੂ ਘਰ ਦੀ ਕੋਈ ਆ?
ਹਾਂਜੀ ਹਾਂਜੀ, ਇਹ ਘਰ ਦੀ ਗਾਂ ਆਪਣੀ, ਦੋ ਸੂਏ ਚੋਏ ਦੇ।
ਠੀਕ ਆ ਜੀ।
ਦੁੱਧ ਵੈਟ ਤੋਂ ਇਹ ਵੀ ਚੰਗਾ ਬਣਾਉਂਦੀ ਆ, ਵੀਹ ਕਿਲੋ ਦੇ ਬਾਹਰ ਜਾਊਗੀ ਆ ਕੇ।
ਹਾਂ ਹਾਂ ਠੀਕ ਆ ਜੀ।
ਹਾਂਜੀ, ਥਾਂ ਥੁਣ ਦੇ ਵਿੱਚ ਲੱਗ ਗਿਆ, ਕੋਈ ਗੱਲ ਨਹੀਂ ਹੋ ਜਾਏਗੀ।
ਹਾਂ, ਪਿਛਲੇ ਸੂਬੇ ਮਤਲਬ ਕਿ ਦੋ ਸੂਬੇ ਆਪਾਂ ਚੋਏ ਆ ਨਾ, ਤੇ ਵੀਹ ਕੁ ਕਿਲੋ ਰਿਹਾ ਦੁੱਧ ਇਹਦਾ।
ਦੇਖੋ ਭਾਵੇਂ ਜਿੱਥੇ ਮਰਜੀ। ਬਿਲਕੁਲ। ਹਾਂਜੀ, ਇਹ ਕਿਤੇ ਪਲੱਸ ਕਰੂਗੀ।
ਠੀਕ ਆ, ਠੀਕ ਆ ਜੀ। ਲਓ ਦੋਸਤੋ, ਘਰੇਲੂ ਜਿਹੜਾ ਦੁੱਧ ਆ ਪਿਛਲੇ ਸੂਬਿਆਂ ਦੇ ਦੌਰਾਨ ਚੋਇਆ, ਉਹਦੇ ਬਿਹਾਫ ਤੇ ਜਿਹੜੀ ਆਪਾਂ ਪੂਰੀ ਗੱਲਬਾਤ ਕਰਦੇ ਪਏ ਆ ਵੀ ਵੀਹ ਕੁ ਕਿਲੋ ਦੁੱਧ ਭਰਿਆ ਹੋਇਆ ਇਸ ਵੈੜ ਨੇ ਦੂਜੇ ਸੂਬੇ ਤੱਕ। ਹੁਣ ਤੀਜਾ ਸੂਬਾ ਸੂਣ ਜਾ ਰਹੀ ਆ। ਹਾਈਟ ਮੀਡੀਅਮ ਕੋਈ ਮੰਨ ਕੇ ਵੀਰ ਵੀ ਸੌਦਾ ਕਰ ਸਕਦਾ, ਬਾਕੀ ਜਿੰਨੀ ਆ ਵਜਨ ਵਜਨ ਚ ਆ, ਠੀਕ ਆ।
ਦੇਖੋ ਢਿੱਲ ਬੜੀ ਇਹਦੇ।
ਆ ਲੈ, ਢਿੱਲ ਢੁੱਲ ਵੀ ਕਾਫੀ ਤੇ ਥਣ ਥੁਣ ਵੀ ਪੂਰਾ ਰੋਗ ਰੋਗਾ, ਮੁੱਠੀ ਥਾਣਾ ਪੂਰਾ।
ਹਾਂਜੀ, ਢਿੱਲ ਢੁੱਲ ਬਹੁਤ ਹੈ ਜੀ।
ਆ ਦੇਖੋ ਜੀ। ਸੋ ਲੜਾ ਲੂੜਾ ਕਾਫੀ ਆ, ਢਿੱਲਾਂ ਕਾਫੀ ਆ, ਤੇ ਹਫਤਾ ਅੱਠ ਦਿਨ ਸੱਤ ਦਿਨ ਤੁਸੀਂ ਮੰਨ ਕੇ ਕੋਈ ਵੀਰ ਸੌਦਾ ਕਰ ਲੇ।
ਥਣ ਵੇਖੋ ਕਿੱਡਾ ਪਿਆਰਾ, ਕਾਲੇ ਥਣ ਦੀ ਆ।
ਹੂੰ ਤੇ ਚਬਾਈ ਚਬੂਈ ਫਿਰ ਵਧੀਆ ਕਰਾਉਂਦੀ ਸੀ।
ਮੈਂ ਨਾ ਵੀ ਕੋਈ ਗੱਲ ਨਹੀਂ ਤੇ
ਲੈ
ਮਾਲਕ ਦੀ ਕਿਰਪਾ ਏਡੀ।
ਠੀਕ ਹੈ ਜੀ,
ਤਸੱਲੀ ਕਰੇ ਜਿਹਨੇ ਪੈਸੇ ਦੇਣੇ ਵੀਰੇ।
ਬਿਲਕੁਲ ਜੀ ਬਿਲਕੁਲ।
ਹਾਂ ਹਾਂ, ਇੱਥੇ ਇੱਥੇ ਆਣ ਕੇ ਤਸੱਲੀ ਕਰੇ ਆਪਣੇ ਘਰ।
ਆਪਾਂ ਹਰ ਵਾਰੀ ਕਹਿੰਦੇ ਆ ਜਿਹੜੇ ਵੀਰ ਖਰੀਦਦਾਰ ਨੇ ਆ।
ਬਿਲਕੁਲ।
ਤੇ ਇਹਦਾ ਮੁੱਲ ਫਿਰ ਕੀ ਕਰਦੇ ਆ ਜੀ?
ਇਹ ਸੱਠ ਦੀ ਦੇ ਦਾਂਗੇ।
ਸੱਠ ਦੀ ਹੋ ਜਾਊਗਾ, ਵਿੱਚੋਂ ਛੋਟ ਛੱਪਾ
ਹਾਂਜੀ, ਆ ਕਰ ਦਾਂਗੇ, ਆਏ ਦਾ ਮਾਨਤਾਨ ਕਰਨਾ ਪੈਂਦਾ।
ਕਰਨਾ ਪੈਂਦਾ, ਜ਼ਰੂਰ ਕਰਿਓ, ਠੀਕ ਆ।
ਹਾਂਜੀ, ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ।
ਸੋ ਦੋਸਤੋ, ਸੱਠ ਹਜ਼ਾਰ ਡਿਮਾਂਡ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਜਿੰਨਾ ਕੋਈ ਵੀਰ ਆਪਦੇ ਹਿਸਾਬ ਨਾਲ ਵੀ ਤੁਸੀਂ ਕੋਈ ਰੇਟ ਲਾ ਸਕਦੇ ਹੋ, ਆਪਾਂ ਹਰ ਇੱਕ ਵੀਡੀਓ ਦੇ ਵਿੱਚ ਕਹੀਦਾ ਵੀ ਆਪਦੇ ਹਿਸਾਬ ਨਾਲ ਮੁੱਲ ਲਾਵੋ, ਪਰ ਇੱਥੇ ਆਣ ਕੇ ਇੱਕ ਵਾਰੀ ਚੀਜ਼ ਜ਼ਰੂਰ ਦੇਖ ਲਿਓ। ਇੰਨੇ ਰੇਟ ਵਾਲੀ ਚੀਜ਼ ਲੱਗਦੀ ਹੋਈ ਤੇ ਜ਼ਰੂਰ ਤੁਸੀਂ ਰੇਟ ਲਾ ਸਕਦੇ ਜੇ, ਠੀਕ ਆ। ਵੈਸੇ ਵੈੜ ਚੰਗੀ ਆ, ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਬਾਕੀ ਥਣ ਥੁਣ ਦੀ ਬਹੁਤ ਸਾਫ਼ ਆ ਵੈੜ, ਜਿਹੜੀ ਥਣ ਦੀ ਆਪਾਂ ਕਹਿ ਦਿੰਦੇ ਵੀ ਥਣ ਦੀ ਵੈੜ, ਥਣਾ ਥੁਣਾ ਦੇ ਨਾਲ ਹੀ ਵੈੜ ਆ।
ਤੁਹਾਨੂੰ ਪਤਾ ਇਹਦੇ ਨਾਲ ਦੀਆਂ
ਆ ਲਓ,
ਸੰਧੂ ਸਾਹਿਬ, ਇਹਦੇ ਨਾਲ ਦੀਆਂ ਤੁਹਾਨੂੰ ਪਤਾ ਲੋਕ ਕਿੰਨਾ ਕਿੰਨਾ ਮੁੱਲ ਕਰਨ ਡਏ ਆ ਬਾਹਰ।
ਹਾਂ ਬਸ ਬਸ ਜੀ, ਬਸ ਬਸ।
ਹਾਂਜੀ, ਲੋਕ ਲੱਖ ਲੱਖ ਰੁਪਏ ਚੁੱਕੀ ਫਿਰਦੇ, ਇਹਨਾਂ ਨੂੰ ਆਖ ਦਿੰਦੇ ਵੀ ਲੱਖ ਦੀ ਸਾਡੀ।
ਤੇ ਹਾਂ ਨਹੀਂ ਕੋਈ ਸ਼ੱਕ ਨਹੀਂਗਾ, ਜਿਹੋ ਜਿਹੀ ਚੀਜ਼ ਆ ਉਹੋ ਜਿਹਾ ਮੁੱਲ ਆ ਜੀ।
ਹਾਂਜੀ, ਹਾਂ, ਚਲੋ ਇਹ ਵੀ ਅਗਲੇ ਨੂੰ ਵੀ ਜਾ ਕੇ ਰੋਟੀ ਵੇਚਣ ਵਾਲਾ ਵੀ ਖੜੂ, ਉਹਨੂੰ ਵੀ ਰੋਟੀ ਮਿਲਦੀ ਆ।
ਹਾਂ ਹਾਂ ਤੇ
ਹਾਂਜੀ, ਜੇ ਘਰ ਵਾਲਾ ਖੜੂ ਤੇ ਅਗਲਾ ਸਿਦਕਣਾ ਚਾਹੂਗਾ ਜਾ ਕੇ, ਇਹ ਨਹੀਂ ਵੀ ਇਹੋ ਜੀ।
ਠੀਕ ਆ ਜੀ। ਅੱਛਾ, ਤੇ ਵੀਰ ਸੁਖਦੇਵ, ਇਹ ਦੋ ਪਸ਼ੂ ਸੀ ਅੱਜ, ਠੀਕ ਆ।
ਹਾਂਜੀ ਹਾਂਜੀ
ਤੇ ਅੱਛਾ ਵੀਰ ਸੁਖਦੇਵ, ਇੱਕ ਇਹ ਆਪਾਂ ਬੱਚਾ ਸੇ ਸੇਲ ਤੇ ਨਹੀਂ ਕਰਨਾ, ਚਲੋ ਵੈਸੇ ਵੀ ਜਿਹੜੇ ਵੀਰ ਨੂੰ ਲੋੜ ਹੈਗੀ ਹੈ ਜਾਂ ਲੋੜਵੰਦ ਆ, ਰੇਹੜੀ ਤੇ ਗੱਡੇ ਤੇ ਲਾਉਣਾ ਚਾਹੁੰਦਾ, ਇਹ ਲੱਗਾ।
ਹਾਂਜੀ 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 ਹਾਂਜੀ, ਲੱਗਾ ਜੀ, ਇਹ ਲੱਗਾ ਰੇੜਿਆ ਤੇ ਜੇ ਕੋਈ ਸੇਵਾ ਭੈਣ ਭਰਾ ਕਰੇ ਤੇ ਕੋਈ ਪੱਠਿਆਂ ਵਾਲਾ ਖੜੇ ਵਿਚਾਰਾ, ਇਹਨੂੰ ਇਹ ਨਾ ਵੀ ਮਾਰਨਾ ਕਿਤੇ ਜਾ ਮਾਰਦਾ ਨਹੀਂ।
ਹਾਂ ਹਾਂ ਨਕਾ ਲਿਆਵੇ।
ਇਹ ਬੜਾ ਸਲਾਗੇ ਵੇਲੇ ਤੁਹਾਡੇ ਸਾਹਮਣੇ ਬੱਚੇ ਨੇ ਫੜਿਆ, ਕੁਛ ਨਹੀਂ ਆਂਦਾ ਵੀ
ਆਹਾ ਹਾ ਹਾ। ਲਓ ਦੋਸਤੋ, ਕੋਈ ਪੰਜ ਕੋਈ ਚਾਰ ਚਾਰ ਇੰਚ ਕੋਈ ਚੱਪੇ ਚੱਪੇ ਸੌਰੀ ਆਪਣੇ ਸਿੰਘ ਹੈਗੇ ਆ, ਤੇ ਰੇੜੀ ਲੱਗਾ, ਰੇੜੀ ਲੱਗਾ, ਨੱਥ ਨੂੰ ਤੋਂ ਵੱਜੀ ਆ ਪੂਰੀ।
ਸਿੰਘ।
ਤੇ ਜਿਹੜਾ ਵੀਰ ਅੱਗੇ ਦੋਸਤੋ ਰੇੜੇ ਤੇ ਲਾਉਣਾ ਚਾਹੁੰਦਾ ਜਾਂ ਰੇੜੇ ਤੇ ਮਤਲਬ ਕਿ ਕੰਮਕਾਜ ਵਾਸਤੇ ਰੱਖਣਾ ਚਾਹੁੰਦਾ ਵੀ ਪੱਠੇ ਪੁੱਠੇ ਲਿਆਉਣ ਵਾਸਤੇ, ਤਾਂ ਦੋਸਤੋ ਤੁਸੀਂ ਇਹ ਜਿਹੜਾ ਵੈੜਕਾ ਹੈਗਾ ਬੱਚਾ ਇਹ ਵੀ ਲੈ ਕੇ ਜਾ ਸਕਦੇ ਜੇ, ਇਹ ਫ੍ਰੀ ਦੇ ਦੂਗਾ ਵੀਰ। ਬਾਕੀ ਜਿਹੜਾ ਵੀਰ ਕੋਈ ਚਲੋ ਵਹਿੜਾਂ ਲੈਣ ਆਉਂਦਾ ਜਾਂ ਖਰੀਦਦਾ, ਉਹ ਵੀ ਤੁਸੀਂ ਬੇਸ਼ੱਕ ਨਾਲ ਲੈ ਕੇ ਜਾ ਸਕਦਾ ਕੋਈ ਵੀਰ। ਜੇ ਵੈਸੇ ਵੱਖਰੇ ਤੌਰ ਤੇ ਵੀ ਕਿਸੇ ਨੇ ਲੈ ਕੇ ਜਾਣਾ ਤੇ ਉਹਨੂੰ ਵੀ welcome ਆ, ਬਿਲਕੁਲ ਫ੍ਰੀ ਇਹ ਤੁਸੀਂ ਲੈ ਜਾਓਗੇ। ਠੰਡਾ ਠੁੰਡਾ ਪੂਰਾ, ਵੈਸੇ ਤੁਸੀਂ ਦੇਖ ਹੀ ਰਹੇ ਜੇ, ਬਿਲਕੁਲ ਬੱਚਾ ਫੜ ਕੇ ਖੜਾ ਵੀਰ। ਆਹ ਦੇਖੋ, ਤੇ ਲੱਗਾ ਵੀ ਕਾਫੀ ਟਾਈਮ ਤੇ ਹੋਊਗਾ ਰੇੜੀ ਤੇ,
ਹਾਂਜੀ ਹਾਂਜੀ, ਰੇੜੇ ਲੱਗਾ ਇਹ ਦੋ ਸਾਲ ਹੋ ਗਏ, ਦੋ ਸਾਲਾਂ ਦਾ ਹੋ ਗਿਆ, ਤਿੰਨਾਂ ਦਾ।
ਤਿੰਨਾਂ ਸਾਲਾਂ ਦਾ ਹੋ ਗਿਆ।
ਹਾਂਜੀ, ਡੇਢ ਸਾਲ ਹੋ ਗਿਆ ਰੇੜੇ ਜਿਉਂਦੇ। ਅਸੀਂ ਪੱਠੇ ਥੋੜੇ ਜਿਹੇ ਲਿਆਉਣੇ ਆ, ਇੰਨੇ ਕੀ।
ਹਾਂ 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 ਠੀਕ ਹੈ ਜੀ।
ਹਾਂ ਤੇ
ਨਾਲੇ ਤੁਹਾਡੇ ਕੋਲ ਦੋ ਆ ਬੱਚੇ ਵੀ।
ਹਾਂ, ਨਾਲੇ ਦੋ ਸਾਡੇ ਕੋਲ ਤੇ ਨਾਲੇ ਅਸੀਂ ਖੇਤਾਂ 'ਚ ਬੈਠੇ ਆ। ਹਾਂਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਫ੍ਰੀ ਦਿੱਤਾ ਜਾਊਗਾ ਤੇ ਵੱਖਰੇ ਤੌਰ ਤੇ ਵੀ ਤੁਸੀਂ ਲੈ ਕੇ ਜਾ ਸਕਦਾ, ਕੋਈ ਵੀ ਵੀਰ ਜਿਹਨੂੰ ਜ਼ਰੂਰਤ ਆ ਉਹ ਆਪਣਾ ਲੈ ਕੇ ਜਾ ਸਕਦਾ। ਠੀਕ ਹੈ ਜੀ, ਕੋਈ ਸਾਂਭਣ ਵਾਲਾ ਵੀਰ। ਆ ਲਓ ਜੀ, ਨੰਬਰ ਜ਼ਰੂਰ ਕਰ ਦਈਏ ਸਾਂਝੇ।
ਛਿਹੱਤਰ ਨੌ ਸੱਠ ਬਤਾਲੀ ਜ਼ੀਰੋ ਇਕਿਆਸੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਨੰਬਰ ਸਕਰੀਨ ਦੇ ਬਿਲਕੁਲ ਆਪਾਂ ਥੱਲੇ ਚੱਲਦੇ ਕਰ ਦਈਦੇ ਓਨਰ ਤੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਵਧੇਰੇ ਗੱਲਬਾਤ ਕਰ ਸਕਦੇ ਜੇ। ਤੇ ਵਿਜ਼ਿਟ ਕਰਨੀ ਆ ਦੋਸਤੋ ਤੁਸੀਂ ਪਿੰਡ ਮੰਨਣ, ਨੇੜੇ ਚਬਾਲ, ਤਹਿਸੀਲ ਵੀ ਚਬਾਲ ਆ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।